ਸਾਡੇ ਪਰਮਜੀਤ ਪੰਮਾ ਪੁਲਸੀਆ ਜੀ ਦਾ ਬੇਟਾ ਤੇ ਕਿਹਦੇ ਮਾਣ ਕਰੇਗਾ ਅੱਜ ਜੋਧੇ ਸੁਰਖਪੁਰ ਵਾਲੇ ਦਾ।
ਆ ਸ਼ਾਜੀ ਦੀ 10,000 ਦੀ ਪਹਿਲੀ ਰੇਡ ਮੇਰੇ ਮਿੱਤਰੋ ਮੋਨੂ ਤੇ ਸੋਨੂ ਵੱਲੋਂ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਔਰ ਦੂਜੇ ਪਾਸੇ ਰਤਨਗੜੀਆ ਸੋਢੀ, ਓ 10,000 ਦਾ ਜੱਫਾ ਲੱਗ ਗਿਆ ਹੈ। ਘੋੜਾ ਹੈ, ਘੋੜਾ ਰਮਦਾਸ ਦੀ ਧਰਤੀ ਦਾ ਇਸ ਵੇਲੇ ਪਾਉਂਦਾ ਕਬੱਡੀਆਂ, ਪਰ ਦੂਜੇ ਪਾਸੇ ਜ਼ਖਮੀ ਹੋਇਆ ਸ਼ੇਰ, ਜ਼ਖਮੀ ਹੋਇਆ ਸ਼ੇਰ, ਜ਼ਖਮੀ ਹੋਇਆ ਸ਼ੇਰ, ਜ਼ਖਮੀ ਹੋਇਆ ਸ਼ੇਰ, ਕਹਿੰਦੇ ਟਾਰਜਨ ਇਸ ਵੇਲੇ ਕਰੂ।
ਏ ਘੋੜਾ, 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 ਘੋੜਾ ਡੱਕਿਆ ਗਿਆ ਮੇਰੇ ਮਿੱਤਰੋ। ਉਹ ਤਾੜੀਆਂ ਮਾਰ ਦਿਓ। ਇਹ ਗੁਰਦਿੱਤਾ ਆ ਕਹਿੰਦੇ ਡਾਲਰ ਦਿੱਤਾ ਜਾਣਾ ਹੈ। ਵੱਡੇ ਪੱਧਰ ਤੇ ਗੁਰਜੀਵ ਨੰਨੜ ਸਾਹਿਬ ਨੇ ਕਿਹਾ ਵੀ 7000 ਵੱਡੇ ਜੱਫਿਆਂ ਦਾ, ਵੱਡੀਆਂ ਰੇਡਾਂ ਦਾ ਮਾਨ ਸਨਮਾਨ। ਇਹ ਫਾਟਕ ਹੈ, ਇਹ ਫਾਟਕ ਹੈ। ਇੱਕ ਪਾਸੇ ਰਮਜ਼ਾਨ, ਇਹ ਧਰਤੀ, ਧਰਤੀ ਮੁਕੇਰੀਆਂ ਦਾ ਇਲਾਕਾ ਮੇਰੇ ਮਿੱਤਰੋ। ਬੱਲੇ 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 ਬੱਲੇ। ਆਓ ਬਾਹਰ ਦੀ, ਆਓ ਗੇਟੋਂ ਬਾਹਰ ਦੀ। ਪਹਿਲਾ ਜੱਫਾ ਵੀ 10,000 ਦਾ।
ਅੰਬੇ ਦੀ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਆਓ ਸਾਹਮਣੇ ਵੇਖਦਾ ਵੀ ਦੁਨੀਆ ਦਾ ਵੱਡਾ ਮੱਲ ਅੱਜ ਟਾਂਡਾ ਰਾਮ ਸਹਾਇ ਦਾ ਮੇਲਾ।
ਆਓ ਮੇਲਾ ਅਸ਼ਕੇ ਅਸ਼ਕੇ ਕਰਦਾ।
ਲੱਖ ਦਾ ਸਹਿਯੋਗ ਜਿਹੜਾ ਉਸ ਗੱਡੀ ਦੇ ਵਿੱਚ ਪਾਵਾਂਗੇ। ਸਾਡੇ ਛੋਟੇ ਭਰਾ ਦਾ ਸਨਮਾਨ ਕਰਨਾ ਹੈ। ਆਓ ਸਾਹਮਣੇ ਫਰਿਆਦ।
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 ਹਜੇ ਦਾ ਪੱਧਰ ਤੇ ਆਹ ਵੱਡੀਆਂ ਟੀਮਾਂ ਬਣੀਆਂ ਹੋਈਆਂ। ਆਹ ਟੱਕਰ, ਉਹ ਫੇਰ ਕੌਣ? ਫਰਿਆਦ ਉਧਰਲੇ ਬੰਨੇ। ਚਮਕ ਚਮਕ ਕਹਿੰਦੀ ਆ ਦੁਨੀਆ, ਵਾਹ ਓਏ ਗੱਭਰੂਆ। ਆਹ ਸਿਰਾ ਲਾਤਾ, ਤਾੜੀਆਂ, ਤਾੜੀਆਂ। ਓਏ ਅੰਬਿਆ ਭੱਜ, ਓਏ ਭੱਜ, ਓਏ ਭੱਜ।
ਐਸਪੀ ਹੁਣ $100 ਤੇ ਬਣਦਾ ਹੈ। ਗੁਰਲਾਲ ਨੇ ਵੱਡੀ ਟੀਮ ਬਣਾਈ ਹੈ ਪੰਜਾਬ ਲਾਇਨਜ਼ ਕਬੱਡੀ ਕਲੱਬ ਮਾਝੇ ਦੇ ਨਾਂ ਤੇ ਮੇਰੇ ਮਿੱਤਰੋ। ਆਓ ਦੁਨੀਆ ਦੇ ਸੁਪਰਸਟਾਰ ਖੇਡਦੇ ਆ। ਲਓ ਦੂਜੇ ਪਾਸੇ ਲੱਗਾ ਜ਼ੋਰ ਰਫੀਕ, ਰਫੀਕ।
31,000 ਦੀ ਕਹਿੰਦੇ ਬਾਜੂ ਦੇ ਚੇਲੇ ਦੀ ਕਬੱਡੀ ਹੈ। ਉਹ ਜਸਕਰਨ ਢਿੱਲੋਂ ਜੀਆਰਡੀ ਟਰਾਂਸਪੋਰਟ। ਇਹ ਆ ਗਈ, ਓਏ ਆ ਗਈ, ਓਏ ਆ ਗਈ, ਓਏ ਆ ਗਈ 31,000, 31,000 ਰੁਪਿੰਦਰਾ।
ਆ ਸਾਰਾ ਟੱਬਰ ਉੱਤੇ ਆ ਕੇ ਖੜ ਗਿਆ 31,000।